ਤੇ ਪਿੰਡਾਂ 'ਚ ਤਾਂ ਜੀ ਬਸ ਆਮ ਆਦਮੀ ਪਾਰਟੀ ਦੇ ਮਾਹੌਲ ਹੈ ਆਮ
ਸਾਹਿਬ ਨੂੰ ਮਿਲੇ ਆ ਜੀ ਬਹੁਤ ਚੰਗੇ ਇਨਸਾਨ ਨੇ।
ਹੂੰ
ਪੰਜਾਬ ਅੱਜ ਕੱਲ੍ਹ ਪਹਿਲਾਂ ਅਕਾਲੀਆਂ ਕਾਂਗਰਸੀਆਂ ਨੇ ਲੁੱਟਿਆ ਜੀ।
ਹੂੰ
91% ਜਾਂ 90% ਬਿੱਲ ਮਾਫ ਜਿਹੜੀ
ਪਾਰਟੀ ਦੀ ਅੱਜ ਜਿਹੜੀ ਬਹੁਤ ਵਧੀਆ ਹਵਾ ਚੱਲ ਰਹੀ ਹੈ ਜੀ। ਇਹਦੇ ਬਿੱਲ ਆ ਉਹ ਮਾਫ ਨੇ।
ਹੂੰ ਅੱਛਾ
ਹਾਂ ਜਿੱਤੂਗਾ। ਹਾਂਜੀ ਸਿੱਧਾ।
ਆਪ ਨੇ ਸਾਰੇ ਜੀ। ਬਾਕੀ ਪਾਣੀ ਦੀ ਕੋਈ ਦਿੱਕਤ ਨਹੀਂ।
ਸਰਕਾਰਾਂ ਲੁੱਟਦੀਆਂ ਆਈਆਂ 70 ਸਾਲ ਹੋ ਗਏ।
ਅਕਾਲੀਆਂ ਨੇ ਲੁੱਟ ਲੁੱਟ ਖਾ ਲਏ ਤੇ ਕਾਂਗਰਸ ਨੇ ਖਾ ਲਏ।
ਹੂੰ
ਦੇ ਰਹੇ ਨੇ ਬਿਨਾਂ ਸਿਫਾਰਸ਼ ਬਿਨਾਂ ਪੈਸਾ।
ਹੂੰ ਅੱਛਾ
ਇਹ ਕੌਣ ਜਾਣਦਾ ਸਾਡੇ ਤੁਸੀਂ ਪਿੰਡ 'ਚ ਜਾ ਵੜੋ ਕਿਸੇ ਨੂੰ ਬੀਬੀ ਨੂੰ ਜਾ ਕੇ ਪੁੱਛੋ ਵੀ ਜੀਤਮਿੰਦਰ ਸਿੱਧੂ ਕੌਣ ਆ।
ਹੂੰ
ਪਹਿਲਾਂ ਪਰੇਸ਼ਾਨ ਬੜੇ ਸੀ ਸਾਰੇ ਕੰਮ ਹੁਣ ਤੁਰਤ ਫਿਰ ਹੋ ਜਾਂਦੇ।
ਪਹਿਲਾਂ 70 70 ਲੱਖ ਰੁਪਏ ਲੈ ਲੈਂਦੇ ਸੀ ਜੱਜ ਲੱਗਣ ਦਾ ਤੇ ਹੁਣ ਅਕਾਲੀ ਦਲ ਵੀ ਖਤਮ ਹੀ ਆ।
ਹੂੰ ਅੱਛਾ ਲੋਕ ਸਭਾ ਚੋਣਾਂ ਨੇ ਲੋਕਾਂ ਤੋਂ ਜਾਣਨ ਦੇ ਲਈ ਲੋਕਾਂ ਦੇ ਪਿੰਡ ਲੋਕਾਂ ਦੀਆਂ ਸੱਥਾਂ ਦੇ ਵਿੱਚ ਜਾਣਾ ਜ਼ਰੂਰੀ ਹੈ ਕਿ ਲੋਕਾਂ ਦੇ ਮੁੱਦੇ ਕੀ ਨੇ ਲੋਕ ਕਿਹੜੀ ਪਾਰਟੀ ਨੂੰ ਚੰਗਾ ਸਮਝਦੇ ਆ। ਮਾਨਸਾ ਦੇ ਪਿੰਡ ਜਗਤਗੜ ਬਾਂਦਰਾ ਪਹੁੰਚੇ ਆ ਗੱਲਬਾਤ ਕਰਦੇ ਆ ਸਾਡੇ ਨਾਲ ਬਜ਼ੁਰਗ ਨੌਜਵਾਨ ਉਹ ਬੰਦੇ ਨੇ ਜਿਨ੍ਹਾਂ ਨੇ ਸੱਥਾਂ ਦੇ ਵਿੱਚ ਚਰਚਾ ਛੇੜੀ ਆ ਹਰ ਗੱਲ ਦੀ ਕਿ ਪੰਜਾਬ ਲੁੱਟਿਆ ਕਿਹਨੇ ਤੇ ਪੰਜਾਬ ਨੂੰ ਵਸਾਇਆ ਕਿਹਨੇ। ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਗਤਾਰ ਸਿੰਘ ਜੀ।
ਜਗਤਾਰ ਜੀ ਪਹਿਲਾ ਸਵਾਲ ਇਹੀ ਹੈ ਵੀ ਪੰਜਾਬ ਲੁੱਟਿਆ ਕਿਹਨੇ ਤੇ ਵਸਾਇਆ ਕਿਹਨੇ?
ਪੰਜਾਬ ਅੱਜ ਕੱਲ੍ਹ ਪਹਿਲਾਂ ਅਕਾਲੀਆਂ ਕਾਂਗਰਸੀਆਂ ਨੇ ਲੁੱਟਿਆ ਜੀ।
ਹੂੰ
ਸਭ ਤੋਂ ਵੱਧ ਤਾਂ ਅਕਾਲੀਆਂ ਨੇ ਲੁੱਟਿਆ।
ਹੂੰ
ਉਸ ਤੋਂ ਬਾਅਦ ਕਾਂਗਰਸ ਨੇ ਵੀ ਕੋਈ ਕਸਰ ਨਹੀਂ ਛੱਡੀ।
ਹੂੰ
ਲੋਕਾਂ ਵਾਸਤੇ ਕੋਈ ਬਦਲ ਹੈ ਨਹੀਂ ਸੀ। ਤੀਜਾ ਬਦਲ ਆਇਆ ਹੁਣ ਬਹੁਤ ਵਧੀਆ ਜੀ।
ਕੀ ਕੰਮ ਹੋਏ ਆ?
ਕੰਮ ਤਕਰੀਬਨ ਜੇ ਸਾਡੇ ਆਪ ਦੇ ਹਿਸਾਬ ਨਾਲ ਸੋਚ ਕੇ ਤਾਂ ਪਿੰਡ ਦੇ ਹਿਸਾਬ ਨਾਲ ਬਹੁਤ ਵਧੀਆ ਕੰਮ ਹੋਏ ਨੇ।
ਅੱਛਾ ਕੀ ਕੋਈ ਸਹੂਲਤ ਮਿਲ ਗਈ ਪਿੰਡਾਂ 'ਚ
ਹਾਂ ਸਹੂਲਤਾਂ ਜੀ ਬਸ ਬਿੱਲ ਮਾਫ ਨੇ ਸਾਰੇ ਜੀ।
ਹੂੰ
ਬਾਕੀ ਪਾਣੀ ਦੀ ਕੋਈ ਦਿੱਕਤ ਨਹੀਂ ਆ ਰਹੀ ਬਿਜਲੀ ਦੀ ਕੋਈ ਦਿੱਕਤ ਨਹੀਂ ਆ ਰਹੀ।
ਹੂੰ ਹਾਂਜੀ
10 ਦਿਨ ਹੋ ਗਏ ਬੰਦੀ ਹੋਈ ਨੂੰ ਹਜੇ ਵੀ ਪਾਣੀ ਚੱਲੀ ਜਾਂਦਾ ਜੀ ਨਹਿਰ 'ਚ।
ਹਾਂਜੀ।
ਹਾਂਜੀ
10 ਦਿਨ ਹੋ ਗਏ ਬੰਦੀ ਹੋਈ ਨੂੰ ਨਹਿਰ ਦੀ ਭਾਖੜਾ ਨਹਿਰ ਦੀ ਬੰਦੀ ਹੋਈ ਹੈ ਹਜੇ ਤੱਕ ਪਾਣੀ ਚੱਲੀ ਜਾਂਦਾ ਅੱਗੇ ਬੰਦੀ ਹੋ ਜਾਂਦੀ ਸੀ ਤੁਰਤ ਪਾਣੀ ਬੰਦ ਕਰ ਦਿੰਦੇ ਸੀ।
ਅੱਛਾ। ਹਜੇ ਤੱਕ ਅੱਛਾ।
ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਹਾਲੇ ਤੱਕ ਸਾਡੇ ਨਹਿਰ 'ਚ ਜਾ ਕੇ ਪਾਣੀ ਦੇਖਿਆ ਜਾਵੇ ਅੱਜ ਵੀ ਸਾਡੇ ਖੇਤਾਂ 'ਚ ਪਾਣੀ ਲੱਗ ਰਿਹਾ ਜੋ ਕਿ 21 ਜਾਂ 22 ਤਰੀਕ ਨੂੰ ਦੁਬਾਰੇ ਪਾਣੀ ਆ ਜਾਣਾ।
ਹੂੰ
ਅੱਜ ਮੇਰਾ ਖਿਆਲ 15 ਤਰੀਕ ਹੋ ਗਈ ਕਿਉਂ ਜੀ? ਹਜੇ ਪਾਣੀ ਚੱਲੀ ਜਾਂਦਾ ਅੱਗੇ ਬਈ ਜਦੋਂ ਬੰਦੀ ਆ ਜਾਂਦੀ ਸੀ 15 ਦਿਨ ਬੰਦ ਰਹਿੰਦੀ ਸੀ 15 ਦਿਨ ਚੱਲਦੀ ਸੀ।
ਪਹਿਲਾਂ ਕਿੰਨੇ ਕੁ ਔਖੇ ਹੁੰਦੇ ਸੀ ਬਾਈ ਅੱਛਾ।
ਹੁਣ ਸਾਡੇ ਹਜੇ ਵੀ ਨਹਿਰ ਬੰਦ ਪਈ ਆ। ਸਾਡੇ ਐਮਐਲਏ ਸਾਹਿਬ ਨੇ ਸਪੈਸ਼ਲ ਕਿਹਾ ਵੀ ਪਾਣੀ ਚਾਹੇ ਪਿੱਛੋਂ ਕਿਹਾ ਜਾਂ ਕਿਹਨੂੰ ਵੀ ਕਿਹਾ ਪਾਣੀ ਹਜੇ ਵੀ ਸਾਡੇ ਖੇਤਾਂ ਦੇ ਵਿੱਚ ਜਿਹੜਾ ਨਹਿਰ ਦਾ ਆ ਰਿਹਾ ਜੀ।
ਹੂੰ ਅੱਛਾ ਜੇ ਆਪਾਂ ਗੱਲ ਕਰਦੇ ਹਾਂ ਸਹੂਲਤਾਂ ਦੀ ਪਹਿਲਾਂ ਵਾਲੀ ਸਰਕਾਰਾਂ ਚੋਂ ਮਿਲੀ ਆ ਕੋਈ ਸਹੂਲਤ ਫਿਰ?
ਨਹੀਂ ਪਹਿਲਾਂ ਵਾਲੇ ਤਾਂ ਉਦੋਂ ਅਸੀਂ ਕੋਈ ਛੋਟੇ ਹੁੰਦੇ ਲਾਲਾ ਜਾਂ ਕੁਝ ਵੀ ਜਿਹੜਾ ਹੁਣ ਅਸੀਂ ਦੇਖਦੇ ਹਾਂ ਜਾਂ ਬਿਜਲੀ ਦੇ ਬਿੱਲ ਮਾਫ ਆ ਜੀ।
ਹੂੰ
ਹਰ ਇੱਕ ਮਤਲਬ ਕਿ 99% ਜਾਂ 90% ਬਿੱਲ ਮਾਫ ਹੈ ਜਿਹੜੀ ਵੱਡੀ ਗੱਲ ਹੈ ਬਿਜਲੀ ਦੇ।
ਅੱਛਾ ਫਿਰ ਕੀ ਮਾਹੌਲ ਹੈ ਪਿੰਡਾਂ ਦਾ ਹਵਾ ਕੀ ਕਹਿੰਦੀ ਐ ਇਸ ਵਾਰ ਚੋਣਾਂ
ਸਾਡੇ ਪਿੰਡਾਂ 'ਚ ਤਾਂ ਜੀ ਬਸ ਆਮ ਆਦਮੀ ਪਾਰਟੀ ਦੇ ਮਾਹੌਲ ਹੈ ਆਮ ਆਦਮੀ ਸਾਡੇ ਮਤਲਬ ਗੁਰਪ੍ਰੀਤ ਆਹ ਗੁਰਪ੍ਰੀਤ ਬਰਨਾਲੀ ਨੇ ਬਹੁਤ ਵਧੀਆ ਕੰਮ ਕੀਤੇ ਆ ਹੁਣ ਗੁਰਮੀਤ ਸਿੰਘ ਖੁੱਡੀਆਂ ਜਿੱਤ ਰਿਹਾ ਜੀ ਬਠਿੰਡੇ ਤੋਂ ਇਹ ਕਨਫਰਮ ਕਹਿ ਰਹੇ ਹਾਂ ਅਸੀਂ।
ਹੂੰ ਅੱਛਾ ਕਲੀਅਰ ਅੱਛਾ।
ਕਿਉਂਕਿ ਸਾਡੇ ਬਹੁਤ ਇਕੱਠ ਹੋਇਆ ਸੀ ਝੁਨੀਰ ਰੈਲੀ ਹੋਈ ਆ ਇੰਨਾ ਜ਼ਿਆਦਾ ਇਕੱਠ ਸੀ ਕੁਰਸੀਆਂ ਵੀ ਛੋਟੀਆਂ ਪੈ ਗਈਆਂ।
ਹੂੰ ਹੂੰ ਅੱਛਾ ਬਾਈ ਜੀ ਕੀ ਨਾਮ ਹੈ ਜਸਪਾਲ ਜੀ ਕੀ ਮਾਹੌਲ ਹੈ ਪਿੰਡਾਂ ਦਾ?
ਜਸਪਾਲ ਸਿੰਘ। ਪਿੰਡਾਂ ਦਾ ਮਾਹੌਲ ਵਧੀਆ ਜੀ ਆਮ ਆਦਮੀ ਪਾਰਟੀ ਦੀ ਅੱਜ ਜਿਹੜੀ ਬਹੁਤ ਵਧੀਆ ਹਵਾ ਚੱਲ ਰਹੀ ਹੈ ਜੀ।
ਕਿਵੇਂ?
ਕਿਉਂਕਿ ਸਾਡੇ ਜਿਹੜੇ 20 15 15 ਸਾਲਾਂ ਤੋਂ ਪੈਂਡਿੰਗ ਕੰਮ ਪਏ ਸੀ ਉਹ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਐਮਐਲਏ ਸਾਹਿਬ ਨੇ ਸਾਡੇ ਪਈਆਂ ਤੇ ਕੱਚੀਆਂ ਸੀ ਉਹ ਬਣਾਈਆਂ ਵਾਟਰ ਬਾਕਸ ਨੂੰ ਪਾਣੀ ਦੀ ਕੋਈ ਜਿਹੜਾ ਪਾਣੀ ਢਾਣੀਆਂ ਨੂੰ ਨਹੀਂ ਜਾ ਰਿਹਾ ਸੀ ਉਹ
ਹੂੰ ਅੱਛਾ ਅੱਛਾ ਹੂੰ ਇੱਕ ਮਿੰਟ ਅੱਛਾ ਜੀ।
ਪਾਣੀ ਦੀ ਸਪਲਾਈ ਦਵਾਈ ਆ।
ਅੱਛਾ।
ਤੇ ਜਿਹੜਾ ਬਿਜਲੀ ਦੇ ਬਿੱਲ ਆ ਉਹ ਮਾਫ ਨੇ।
ਹੂੰ।
ਬਾਕੀ
ਅੱਛਾ ਬਾਦਲ ਤਾਂ ਕਹਿੰਦੇ ਬਾਦਲ ਸਾਹਿਬ ਨੇ ਪਿੱਛੇ ਰੈਲੀ ਕੱਢੀ ਸੀ ਕਹਿੰਦੇ ਵੀ ਪੰਜਾਬ ਤਾਂ ਲੁੱਟ ਲਿਆ ਭਗਵੰਤ ਮਾਨ ਨੇ ਤੁਸੀਂ ਕਹਿੰਦੇ ਹੋ ਵੀ ਬਹੁਤ ਵਧੀਆ ਕੰਮ ਕੀਤੇ।
ਦੇਖੋ ਅੱਡੋ ਅੱਡੀ ਸੋਚ ਹੁੰਦੀ ਹੈ ਪਰ ਸਾਡੀ ਸੋਚ ਮੁਜਾ- ਮੁਤਾਬਕ ਨਹੀਂ ਲੁੱਟਿਆ ਗਿਆ।
ਹੂੰ ਅੱਛਾ ਤੇ ਲੁੱਟਿਆ ਕਿਹਨੇ ਪੰਜਾਬ
ਹਾਂ ਅਸੀਂ ਦੇਖੋ ਪਹਿਲਾਂ ਲੁੱਟਦੇ ਹੀ ਆਏ ਨਹੀਂ ਸਾਰੇ ਲੁੱਟਦੇ ਆਏ ਨੇ ਬਣੂਗਾ ਜੀ ਕਿਉਂ ਨਹੀਂ ਬਣੂਗਾ?
ਅੱਛਾ ਹੁਣ ਬਣੂਗਾ ਕੁਝ ਫਿਰ
ਆਸਾਂ
ਬਣੀ ਜਾਂਦਾ ਜੀ।
ਹੈ ਜੀ
ਦੇਖੋ 2 ਸਾਲ ਹੋਏ ਨੇ।
ਬਣੀ ਜਾਂਦਾ ਜੀ 2 ਸਾਲ ਹੀ ਹੋਏ ਹਾਲੇ ਕੀ ਹੋ ਗਿਆ ਫਿਰ?
ਨਾਲੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਦੇਣਾ ਸੀ ਉਹ ਵੀ ਨਹੀਂ ਦਿੱਤਾ ਹਜੇ ਤੱਕ।
ਉਹ ਸਾਰਾ ਕੁਝ ਦੇਊਗਾ ਜੀ ਹੁਣ ਇੱਕ ਨਾ ਇੱਕ ਬੰਦੇ ਦੇ ਘਰ ਦੀ ਜ਼ਿੰਮੇਵਾਰੀ ਹੁੰਦੀ ਉਹ ਤੋਂ ਵੀ ਸਾਰੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਹੁਣ ਤਾਂ ਸਾਲ ਹੀ ਦੋ ਹੋਏ ਆ ਜੀ ਕੰਮ ਕਰਨ ਮੌਕਾ ਤਾਂ ਦਿਓ ਜੀ ਵਿਰੋਧੀਆਂ ਨੂੰ ਤਾਂ ਕੰਮ ਬੋਲਣ ਦਾ ਮੌਕਾ ਚਾਹੀਦਾ ਉਹਦਾ ਕੀ ਹੱਲ ਹੈ ਜੀ? ਬਹੁਤ ਵਧੀਆ ਕੰਮ ਹੋ ਰਿਹਾ ਜੀ ਇਸ
ਅੱਛਾ ਅੱਛਾ ਕਾਂਗਰਸ ਦੇ ਕੰਮ ਕਿਵੇਂ ਦੇਖਦੇ ਹੋ?
ਉਹ ਆਪਦੀ ਥਾਂ ਉਹਨਾਂ ਨੂੰ ਐਂ ਵੀ ਅਸੀਂ ਵਧੀਆ ਕਰਤੇ ਜੀ ਉਹ ਆਪ ਥਾਂ ਸਹੀ ਨੇ ਅਕਾਲੀ ਦਲ ਅਸੀਂ ਕਹਿੰਦੇ ਆਪ ਥਾਂ ਸਾਨੂੰ ਜਿਹੜੇ ਸਾਨੂੰ ਚੰਗੇ ਲੱਗਦੇ ਉਹ ਆਮ ਆਦਮੀ ਪਾਰਟੀ ਸਹੀ ਲੱਗਦੀ ਜੀ।
ਅੱਛਾ ਅ, ਹੋਰ ਵੀ ਨੇ ਸਾਡੇ ਨਾਲ ਬਾਈ ਜੀ ਕੀ ਨਾਮ ਹੈ ਗੁਰਮੇਲ ਜੀ ਕੀ ਮਾਹੌਲ ਹੈ ਫਿਰ
ਗੁਰਮੇਲ ਜੀ। ਮਾਹੌਲ ਵਧੀਆ ਜੀ।
ਹੂੰ
ਆਮ ਪਾਰਟੀ ਮੂਹਰੇ ਹੈ ਜੀ।
ਅੱਛਾ ਲੋਕਾਂ ਨੂੰ ਰੁਜ਼ਗਾਰ ਚਾਹੀਦਾ ਕਿ ਮੁਫਤ ਚਾਹੀਦਾ
ਹਾਂਜੀ। ਰੁਜ਼ਗਾਰ ਚਾਹੀਦਾ ਜੀ।
ਹੂੰ
ਰੁਜ਼ਗਾਰ ਸਾਰੇ ਚਾਹੀਦਾ ਜੀ।
ਹੂੰ
ਅੱਗੇ ਅਕਾਲੀਆਂ ਨੇ ਲੁੱਟ ਲੁੱਟ ਖਾ ਲਏ ਅਤੇ ਕਾਂਗਰਸ ਨੇ ਖਾ ਲਏ ਜੀ।
ਹੂੰ ਅੱਛਾ
ਅਤੇ ਇਹਨਾਂ ਨੇ ਵਧੀਆ ਕੰਮ ਬਹੁਤ ਸੋਹਣਾ ਕੰਮ ਕੀਤਾ ਜੀ।
ਅੱਛਾ
ਆਹ ਰਾਹ ਰੂਹ ਸਾਰੇ ਬਣਾਏ ਆ ਜੀ ਉਹਨਾਂ ਨੇ
ਹੂੰ
ਝਾੜੂ ਵਾਲਿਆਂ ਨੇ।
ਇਸ ਵਾਰ ਫਿਰ ਕੀ ਕਹਿੰਦੇ ਚੋਣਾਂ 'ਚ ਮਾਹੌਲ
ਚੋ ਚੋਣਾਂ ਦਾ ਮਾਹੌਲ ਜੀ ਖੁੱਡੀਆਂ ਜਿੱਤੂਗਾ।
ਅੱਛਾ ਪਹਿਲਾਂ ਹੀ ਮੋਹਰਾਂ ਲਾਈ ਜਾਂਦੇ ਹੋ
ਹਾਂਜੀ ਸਿੱਧਾ। ਹਾਂਜੀ ਲੱਗ ਗਈਆਂ ਲੱਗੀਆਂ ਕਿਵੇਂ ਲੱਗ ਗਈਆਂ ਪੱਕੀਆਂ ਲੱਗ ਗਈਆਂ।
ਅੱਛਾ ਅੱਛਾ ਲੱਗ ਗਿਆ ਭਾਜੀ ਕੀ ਨਾਮ ਹੈ ਕੀ ਲੱਗਦਾ ਮਾਹੌਲ ਜੇ ਆਪਾਂ ਕੰਮਾਂ ਨੂੰ ਦੇਖੀਏ ਤਾਂ ਕਿਹੜੀ ਪਾਰਟੀ ਨੇ ਹੁਣ ਤੱਕ ਪੰਜਾਬ ਦੇ ਭਲੇ ਦੀ ਗੱਲ ਕੀਤੀ
ਰੇਸ਼ਮ ਆ ਜੀ। ਭਲੇ ਤਾਂ ਜੀ ਤੁਹਾਨੂੰ ਪਤਾ ਹੀ ਆ ਹੁਣ ਪਹਿਲਾਂ ਸਰਕਾਰਾਂ ਲੁੱਟਦੀਆਂ ਆਈਆਂ 70 ਸਾਲ ਹੋ ਗਏ ਹਨਾ।
ਹੂੰ ਹੂੰ
ਇਹਨਾਂ ਦੋ ਸਾਲ ਹੀ ਹੋਏ ਤੱਕ।
ਹੂੰ
ਹੌਲੀ ਹੌਲੀ ਕੰਮ ਹੋਈ ਜਾਂਦੇ ਦੋ ਸਾਲਾਂ ਤੱਕ ਵਧੀਆ ਕੰਮ ਕ- ਹੋ ਗਏ ਮੰਨ ਲਓ ਆਪਾਂ।
ਅੱਛਾ
ਤੇ ਨਾਲ ਨਾਲ ਚੱਲੀ ਵੀ ਜਾਂਦਾ ਕੰਮ।
ਹੂੰ ਤੇ ਜਿਹੜੇ ਸੋ- ਜਿਹੜੇ ਬਦਲਾਅ ਨੂੰ ਸੋਚ ਕੇ ਵੋਟਾਂ ਪਾਈਆਂ ਸੀ ਉਹ ਬਦਲਾਅ ਆਇਆ ਹੈਗਾ ਲੋਕਾਂ ਨੂੰ ਕਿ ਗੱਲਾਂ 'ਚ ਹੀ ਰਹਿ ਗਿਆ
ਨਹੀਂ ਨਹੀਂ ਬਦਲਾਵ ਤਾਂ ਜ਼ਰੂਰ ਆਇਆ ਕਿਉਂਕਿ ਲੋਕ ਪਹਿਲਾਂ ਪਰੇਸ਼ਾਨ ਬੜੇ ਸੀ ਸਾਰੇ ਕੰਮ ਹੁਣ ਤੁਰਤ ਫਿਰ ਹੋ ਜਾਂਦੇ ਕਿਸੇ ਬੰਦੇ ਨੂੰ।
ਅੱਛਾ ਵੀ ਹੁਣ ਔਖੇ ਨਹੀਂ ਹੋਣਾ ਪੈਂਦਾ ਅੱਛਾ
ਘਰੇ ਬੈਠੇ ਵੀ ਹੋ ਜਾਂਦੇ ਵਿੱਚ ਕੰਮ ਤਾਂ ਇਹੋ ਜਿਹੇ ਔਖਾ ਨਹੀਂ ਹੋਣਾ ਬੰਦਾ। ਬਾਕੀ ਅਫਸਰ ਵਧੀਆ ਸੁਣਦੇ ਆ ਪੈਸੇ ਜਾ ਕਰਦੇ ਸੀ, ਹੁਣ ਕਰਦੇ ਨਹੀਂ।
ਅੱਛਾ
ਬਾਕੀ ਥਾਣੇ ਕਚਹਿਰੀਆਂ 'ਚ ਦਿੱਕਤ ਬਾਕੀ ਥਾਣੇ ਕਚਹਿਰੀਆਂ 'ਚ ਕੋਈ ਦਿੱਕਤ ਨਹੀਂ ਤਹਿਸੀਲ ਤੇ ਜਾਣਾ ਤਹਿਸੀਲਦਾਰ ਉੱਥੇ ਮਿਲਦਾ ਜੀ ਇੱਕ
ਬਾਕੀ।
ਹੂੰ ਅੱਛਾ।
ਦਿਨ 'ਚ ਸਾਰਾ ਕੰਮ ਨਿਬੜਦਾ। ਕੋਈ ਪੈਸਾ ਨਹੀਂ ਮੰਗ ਰਿਹਾ ਜੀ।
ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਜੀ ਪਹਿ- ਪਹਿਲਾਂ ਤਾਂ ਜਿਹੜੇ ਲ- ਰਜਿਸਟਰੀ ਲਿਖਣ ਵਾਲੇ ਸੀ ਉਹੀ ਨਹੀਂ ਪਹਿਲਾਂ ਨੇੜੇ ਲੱਗਣ ਦਿੰਦੇ ਸੀ।
ਅੱਛਾ।
ਹਾਂਜੀ ਹੁਣ ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਸਾਰਾ
ਕਿਸੇ ਦਫ਼ਤਰ ਤੇ ਜਾਓ ਮਿੰਟੋ ਮਿੰਟ ਹੀ ਕੰਮ ਹੁੰਦਾ ਜੀ।
ਲੋਕਾਂ ਨੂੰ ਰਾਸ ਆ ਗਿਆ ਬਦਲਾ?
ਹਾਂ ਬਿਲਕੁਲ ਰਾਸ ਹੈ ਜੀ ਸਾਡੇ ਵਾਸਤੇ ਤਾਂ ਰਾਸ ਸਾਡੇ ਪਿੰਡ ਵਾਸਤੇ ਬਿਲਕੁਲ ਰਾਸ ਹੈ ਜੀ।
ਅੱਛਾ।
ਹਾਂ ਬਾਕੀ ਆਪੋ ਆਪਣੇ ਪਿੰਡਾਂ ਦੀ ਸੋਚ ਹੈ।
ਅੱਛਾ।
ਹਾਂਜੀ।
ਫਿਰ ਅ, ਖੁੱਡੀਆਂ ਸਾਹਿਬ ਨੂੰ ਮਿਲੇ ਹੋ ਤੁਸੀਂ
ਹਾਂ ਖੁੱਡੀਆਂ ਸਾਹਿਬ ਨੂੰ ਮਿਲੇ ਆ ਜੀ ਬਹੁਤ ਚੰਗੇ ਇਨਸਾਨ ਨੇ ਵਧੀਆ ਭਲੇ ਮਾਨਸ ਨੇ ਪਹਿਲਾਂ ਵੀ ਆਪਾਂ ਉਹਨਾਂ ਬਾਰੇ ਬਹੁਤ ਸੁਣਿਆ।
ਹੂੰ ਹੂੰ
ਬਹੁਤ ਚੰਗੇ ਇਨਸਾਨ ਨੇ ਬਹੁਤ ਵਧੀਆ ਵੋਟਾਂ ਨਾਲ ਜਿੱਤਣਗੇ ਜੀ।
ਅੱਛਾ। ਪਿੰਡ ਦੇ ਮਾਹੌਲ ਪਿੰਡ ਦੇ ਲੋਕਾਂ ਦੀਆਂ ਗੱਲਾਂ ਤੁਸੀਂ ਵੀ ਸੁਣੀਆਂ ਬਾਈ ਜੀ ਹੋਰ ਵੀ ਨੇ ਸਾਡੇ ਨਾਲ। ਬਾਈ ਕੀ ਨਾਮ ਹੈ?
ਹਾਂ ਬਾਈ ਜੀ ਕੁਲਵਿੰਦਰ ਸਿੰਘ ਹੈ।
ਕੁਲਵਿੰਦਰ ਜੀ ਕੀ ਮਾਹੌਲ ਆ ਫਿਰ?
ਮਾਹੌਲ ਬਹੁਤ ਵਧੀਆ ਜੀ ਦੇਖੋ ਪਹਿਲਾਂ ਤਾਂ ਇਹ ਲਾ ਲਓ ਵੀ ਨੌਕਰੀਆਂ ਦੇ ਰਹੇ ਨੇ ਬਿਨਾਂ ਸਿਫਾਰਿਸ਼ ਬਿਨਾਂ ਪੈਸਾ।
ਹੂੰ ਹੂੰ ਅੱਛਾ।
ਪਹਿਲਾਂ 70 70 ਲੱਖ ਰੁਪਏ ਲੈ ਲੈਂਦੇ ਸੀ ਜੱਜ ਲੱਗਣ ਦਾ।
ਹੂੰ।
ਤੇ ਹੁਣ 17 17 18 18 ਕੁੜੀਆਂ ਜੱਜ ਲੱਗੀਆਂ ਨੇ।
ਅੱਛਾ।
ਸਿਰਫ ਅ, ਇੱਕ ਆਪਦੇ ਕੁਆਲੀਫਿਕੇਸ਼ਨ ਦੇ ਆਧਾਰ ਤੇ।
ਠੀਕ ਹੈ।
ਮੈਟ ਦੇ ਆਧਾਰ ਤੇ।
ਠੀਕ ਹੈ।
ਹੁਣ ਦੋ ਮੁਲਾਜ਼ਮ ਸਾਡੇ ਪਿੰਡੋਂ ਲੱਗੇ ਨੇ।
ਹੂੰ।
ਇੱਕ ਆਂਗਣਵਾੜੀ 'ਚ ਲੱਗੀ ਹੈ ਗੁੜੀਆ ਇੱਕ ਮਾਸਟਰ ਟੀਚਰ ਲੱਗੇ ਨੇਗੇ।
ਹੂੰ ਅੱਛਾ।
ਕੋਈ ਪੈਸਾ ਨਹੀਂ ਲੱਗਿਆ ਕੋਈ ਸਿਫਾਰਿਸ਼ ਨਹੀਂ।
ਹੂੰ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਪੈਸੇ ਹੀ ਚੱਲਦਾ ਸੀਗਾ ਜੀ।
ਹੂੰ।
ਕਿੰਨ
ਜੇ ਕੋਈ ਲੱਗ ਜਾਂਦਾ ਸੀ ਪਹਿਲਾਂ ਪਤਾ ਕਰਨਾ ਪੈਂਦਾ ਸੀ ਵੀ ਇਹ ਕਿਹਦਾ ਰਿਸ਼ਤੇਦਾਰ ਹੈ ਜੀ।
ਜੇ ਕੋਈ ਮੰਨ ਲਓ
ਹੈ ਜੀ।
ਜੇ ਕੋਈ ਲੱਗ ਜਾਂਦਾ ਸੀ ਨਾ ਪਿੰਡ ਚੋਂ ਪਹਿਲਾਂ ਬਿੜਕ ਲੈਂਦੇ ਸੀ ਇਹ ਕਿਹਦਾ ਰਿਸ਼ਤੇਦਾਰ ਹੈ, ਫਿਰ ਪਤਾ ਲੱਗਦਾ ਸੀ ਤਾਂ ਮਾਮੇ ਦਾ ਮੁੰਡਾ ਤਾਂ ਫਲਾਣੇ ਮੰਤਰੀ ਨਾਲ ਰਹਿੰਦਾ ਤਾਂ ਲੱਗ ਗਿਆ ਜੀ।
ਹੂੰ ਅੱਛਾ, ਤਾਂ ਲੱਗ ਗਿਆ।
ਹਾਂ, ਤੇ ਜਾਂ ਪਤਾ ਲੱਗਦਾ ਹੁੰਦਾ ਸੀ ਉਹ ਫਲਾਣੇ ਨੇ ਤਾਂ ਕਿੱਲੇ ਦੀ ਰਜਿਸਟਰੀ ਕਰਾਤੀ ਹੋਏ। ਤਾਂ ਪਤਾ ਲੱਗਦਾ ਸੀ, ਹੁਣ ਪਤਾ ਲੱਗਦਾ ਇਹ ਗਰੀਬ
ਅੱਛਾ।
ਪੀਐਨ ਲੱਗਣ ਵਾਸਤੇ 16 16 ਲੱਖ ਰੁਪਏ ਦੇਣਾ ਪੈਂਦਾ ਸੀ।
ਪੀਐਨ ਲੱਗਣ ਵਾਸਤੇ
ਪੀਐਨ ਦੀ ਨੌਕਰੀ ਵਾਸਤੇ 16 16 ਲੱਖ ਰੁਪਏ।
ਤੇ ਹੁਣ
ਹੁਣ ਕੁਛ ਨਹੀਂ, ਮੈਟ ਹੈਗੀ ਆ ਤਾਂ।
ਅੱਛਾ ਫਿਰ ਫਿਰ ਕੀ ਲੱਗਦਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ?
ਲੋਕ ਸਭਾ ਚੋਣਾਂ 'ਚ ਖੁੱਡੀਆਂ ਜਿੱਤੂ ਆਈ ਕਲੀਅਰ ਹਾਂ।
ਹੂੰ ਅੱਛਾ। ਤੇ ਭਾਜਪਾ ਦਾ ਹੈਗਾ ਪਿੰਡ 'ਚ ਕੁਛ ਮਾਹੌਲ
ਭਾਜਪਾ ਤਾਂ ਗਈ ਆਈ ਜੀ ਭਾਜਪਾ ਨੂੰ ਤਾਂ ਲੋਕ ਡਲੇ ਮਾਰਦੇ, ਵੜਨ ਕੀ ਦਿੰਦੇ ਆ ਪਿੰਡ 'ਚ।
ਹੈ ਅੱਛਾ ਤੇ ਅਕਾਲੀ ਦਲ?
ਅਕਾਲੀ ਦਲ ਵੀ ਖਤਮ ਹੀ ਆ।
ਅੱਛਾ।
ਹਾਂ।
ਤੇ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਜੀਤ ਮਹਿੰਦਰ ਸਿੱਧੂ
ਮਹਾ ਕਾਂਗਰਸ ਜੀਤਮਿੰਦਰ ਸਿੱਧੂ ਕੀ ਕਰੂਗਾ ਇਹ ਜਦੋਂ ਮੰਨ ਲਓ ਹਾਂ, ਜਦੋਂ ਕੈਪਟਨ ਸਾਹਿਬ ਨੇ ਪ- ਪੌਣੇ 5 ਸਾਲ ਐਂ ਟਪਾਤੇ
ਜੀਤ ਮਹਿੰਦਰ ਸਿੱਧੂ ਕੋਈ ਹੋਲਡ ਨਹੀਂ ਸਾਡੇ 'ਚ
ਹੂੰ
ਮੁੱਖ ਮੰਤਰੀ ਬਣ ਕੇ, ਤੇ ਹੁਣ ਕੀ ਕਰੂਗੀ ਕਾਂਗਰਸ?
ਕੀ ਦੱਸਿਆ ਬਾਈ, ਤੁਸੀਂ ਦੱਸਿਓ।
ਬਾਕੀ ਜਿਹੜੀ ਆਪਾਂ ਜੀਤਮਿੰਦਰ ਸਿੱਧੂ ਦੀ ਗੱਲ ਕਰਦੇ ਹਾਂ ਜੀ ਚਲੋ ਕਾਂਗਰਸ ਨੇ ਕਰਤਾ ਹੋ ਜੋ ਕਰਤਾ ਹੋ, ਪਰ ਜੀਤਮਿੰਦਰ ਸਿੱਧੂ ਸਾਡੇ ਹੋਲਡ ਨਹੀਂ ਜੀ।
ਹੂੰ ਅੱਛਾ।
ਮੇਨ ਗੱਲ ਦੱਸਾਂ ਤੁਹਾਨੂੰ, ਉਹ ਤਲਵੰਡੀ ਸਾਬੋ ਚ ਹੈ।
ਹੂੰ
ਹੋਊਗਾ ਠੀਕ ਹੈ ਅਕਾਲੀ ਦਲ ਬਿੱਲ ਦਾ ਨਾਲ ਨਹੀਂ ਜਾਂ ਕਾਂਗਰਸ ਨਾਲ ਬਿੱਲ ਨਾਲ, ਇੱਥੇ ਕੌਣ ਜਾਣਦਾ? ਸਾਡੇ ਤੁਸੀਂ ਪਿੰਡ 'ਚ ਜਾ ਵੜੋ ਕਿਸੇ ਨੂੰ ਬੀਬੀ ਨੂੰ ਜਾ ਕੇ ਪੁੱਛੋ ਵੀ ਜੀਤਮਿੰਦਰ ਸਿੱਧੂ ਕੌਣ ਆ।
ਹੂੰ ਅੱਛਾ।
ਥੋੜਾ ਮੇਰਾ ਪੱਕਾ ਵਾਅਦਾ, ਲੈਬ ਚੱਲਦੇ ਆਪਾਂ, ਜੇ ਕੋਈ ਬੁੜੀ ਇਹ ਗੱਲ ਕਹਿ ਦੂ ਵੀ ਹਾਂ ਵੀ ਉਹ ਤਲਵੰਡੀ ਤੋਂ ਖੜਾ ਹੋਇਆ ਸੀ ਕੇਰਾ ਤਾਂ ਮੈਂ ਦੇਣਦਾਰ ਹਾਂ ਜੀ।
ਹੂੰ
ਜਾਣਦੀ ਨਹੀਂ ਜੋ ਬੰਦਾ ਹੋਲਡ ਹੈ ਨਹੀਂ।
ਤਾਂ ਪਿੰਡ ਦੇ ਲੋਕਾਂ ਦੀਆਂ ਗੱਲਾਂ ਨੇ, ਪਿੰਡ ਦੇ ਸੱਥ ਦੇ ਵਿੱਚ ਜਿਹੜੀ ਚਰਚਾ ਛਿੜਦੀ ਹੈ, ਜਿੰਨੇ ਵੀ ਲੋਕ ਨੇ ਸਾਰਿਆਂ ਨਾਲ ਗੱਲਬਾਤ ਕੀਤੀ ਹੈ ਲੋਕਾਂ ਦੀ ਰਾਏ ਕਰੀਏ ਤੁਹਾਡੇ ਸ- ਨਾਲ ਸਾਂਝੀ, ਤੁਸੀਂ ਰਾਏ ਕਰਿਓ ਆਪਣੀ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ, ਧੰਨਵਾਦ।